ਮੇਰੀ ਪਿਆਰੀ ਪਿਆਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਖਤਮ ਹੋ ਰਿਹਾ ਹੈ, ਗਰਮੀਆਂ ਸ਼ੁਰੂ ਹੋ ਰਹੀਆਂ ਤੇ ਸਭ ਆਪਣੇ ਜਿਹੜੇ ਵੀ ਵੂਲਨ ਕਲੋਥਸ ਹੈ, ਮੋਟੇ ਕੰਬਲ ਵਗੈਰਾ ਸੰਭਾਲਣ ਵਿੱਚ ਲੱਗੇ ਹੋਏ ਆ ਤੇ ਸਭ ਨੂੰ ਬਹੁਤ ਜਿਹੜਾ ਕੰਮਕਾਜ ਹੁੰਦਾ, ਚਾਹੇ ਉਹ ਹਾਊਸ ਵਾਈਫ ਹੈ, ਚਾਹੇ ਉਹ ਵਰਕਿੰਗ ਵੂਮੈਨ ਹੈ ਨਾ, ਸਭ ਨੂੰ ਬਹੁਤ ਕੰਮਕਾਜ ਹੁੰਦਾ ਹੈ ਤੇ ਇਸ ਵਿੱਚ ਉਹਨਾਂ ਨੂੰ ਟਾਈਮ ਕੱਢ ਕੇ ਆਪਣੇ ਵੂਲਨ ਕਲੋਥਸ, ਕੋਟੀਆਂ, ਸਵੈਟਰ, ਜੈਕਟਾਂ ਸੰਭਾਲਣ ਨੂੰ ਬਹੁਤ ਟਾਈਮ ਲੱਗਦਾ ਹੈ ਨਾ। ਤੇ ਅੱਜ ਤੁਹਾਡੇ ਨਾਲ ਆਪਾਂ ਕੁਝ ਟ੍ਰਿਕਸ ਸ਼ੇਅਰ ਕਰ ਰਹੇ ਹਾਂ, ਜਿਸ ਨਾਲ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਵੀ ਨਹੀਂ ਜ਼ਰੂਰਤ ਤੇ ਤੁਸੀਂ ਆਪਣੇ ਜੋ ਵੀ ਵੂਲਨ ਕਲੋਥਸ ਹੈ ਉਹਨਾਂ ਨੂੰ 7-8 ਮਹੀਨਿਆਂ ਵਾਸਤੇ ਤੁਸੀਂ ਵਧੀਆ ਸੇਵ ਕਰਕੇ ਰੱਖ ਸਕਦੇ ਹੋ, ਤਾਂ ਕਿ ਉਹਨਾਂ 'ਚੋਂ ਕੋਈ ਸਮੈਲ ਵਗੈਰਾ ਨਾ ਆਵੇ ਤੇ ਵਧੀਆ ਜਿਹੜੇ ਆ ਜਿਸ ਤਰ੍ਹਾਂ ਤੁਸੀਂ ਉਸ ਨੂੰ ਸੇਵ ਕਰਕੇ ਰੱਖਿਆ ਉਸ ਤਰ੍ਹਾਂ ਹੀ ਤੁਸੀਂ ਅਗਲੀ ਆਉਣ ਵਾਲੀ ਸਰਦੀ ਦੇ ਵਿੱਚ ਉਸ ਨੂੰ ਯੂਜ਼ ਕਰ ਸਕੋ। ਤੇ ਇਸ ਕਰਕੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੈਲਪ ਮਿਲੂਗੀ ਇਸ ਵੀਡੀਓ ਦੇ ਵਿੱਚ ਤੇ ਐਡ ਬਿਲਕੁਲ ਸਕਿਪ ਨਾ ਕਰਿਆ ਕਰੋ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੇ ਵੂਲਨ ਕਲੋਥ ਸੀ, ਕੋਟੀਆਂ, ਜੈਕਟ, ਸਵੈਟਰ ਜਿਹੜੇ ਆ, ਇਹਨਾਂ ਦੇ ਬਟਨ ਵਗੈਰਾ ਚੈੱਕ ਕਰ ਲਏ ਆ ਤੇ ਦੇਖ ਲਿਆ ਵੀ ਕੋਈ ਉਧੜਿਆ ਹੋਇਆ ਤਾਂ ਨਹੀਂਗਾ, ਕਿਉਂਕਿ ਜੇ ਆਪਾਂ ਧੋਣ ਤੋਂ ਪਹਿਲਾਂ ਹੀ ਇਹਨਾਂ ਨੂੰ ਸੀ ਲਈਏ ਤਾਂ ਬਹੁਤ ਵਧੀਆ ਚੀਜ਼ ਹੈ ਨਾ, ਨਹੀਂ ਤਾਂ ਫਿਰ ਆਪਾਂ ਨੂੰ ਅਗਲੇ ਆਉਣ ਵਾਲੇ ਸੀਜ਼ਨ 'ਚ ਜਦੋਂ ਐਮਰਜੈਂਸੀ ਵਿੱਚ ਪਾਉਣੀ ਹੁੰਦੀ ਹੈ ਤਾਂ ਫਿਰ ਔਖਾ ਹੁੰਦਾ ਆ। ਤੇ ਇਸ ਵਾਸਤੇ ਆਪਾਂ ਸਭ ਤੋਂ ਪਹਿਲਾਂ ਲੈ ਲਿਆ ਕੋਸਾ ਜਿਹਾ ਪਾਣੀ, ਜ਼ਿਆਦਾ ਗਰਮ ਨਹੀਂ ਲੈਣਾ ਗਾ, ਕਿਉਂਕਿ ਜਿਹੜਾ ਜ਼ਿਆਦਾ ਗਰਮ ਪਾਣੀ ਹੁੰਦਾ ਆ ਉਹ ਵੂਲਨ ਕਲੋਥਸ ਦੀ ਸ਼ਾਈਨ ਖਰਾਬ ਕਰ ਦਿੰਦਾ ਆ। ਤੇ ਕੋਸਾ ਜਿਹਾ ਪਾਣੀ ਲੈ ਕੇ ਇਸ ਵਿੱਚ ਆਪਾਂ ਇੱਕ ਵੱਡਾ ਚਮਚ ਈਜੀ ਦਾ ਪਾ ਲਿਆ ਆ, ਕਿਉਂਕਿ ਜਿਹੜਾ ਵੀ ਆਪਾਂ ਕੋਈ ਹੋਰ ਸੋਡਾ ਜਾਂ ਸਰਫ ਵਰਤਦੇ ਆ ਉਹ ਆਪਣੇ ਵੂਲਨ ਕਲੋਥਸ ਦੀ ਸ਼ਾਈਨ ਨੂੰ ਖਰਾਬ ਕਰ ਦਿੰਦਾ ਹੈ। ਇਸ ਕਰਕੇ ਸੌਫਟ ਹੱਥਾਂ ਨਾਲ ਬਿਲਕੁਲ ਧੋਣਾ ਚਾਹੀਦਾ ਹੈ, ਈਜ਼ੀ ਯੂਜ਼ ਕਰਨਾ ਚਾਹੀਦਾ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਝੱਗ ਬਣਾ ਲਈ ਆ। ਹੁਣ ਇਸ ਵਿੱਚ ਆਪਣੇ ਜੋ ਵੀ ਵੂਲਨ ਕਲੋਥਸ ਹੈ ਉਹ ਆਪਾਂ ਡਿਪ ਕਰ ਦੇਣੇ ਆ ਤੇ ਚੰਗੀ ਤਰ੍ਹਾਂ ਇਹਨਾਂ ਨੂੰ 10 ਮਿੰਟ ਤੱਕ ਡਿਪ ਕਰਕੇ ਰੱਖਣਾ ਆ। ਸਭ ਤੋਂ ਪਹਿਲਾਂ ਆਪਾਂ ਦੇਖਣਾ ਆ ਵੀ ਜਿਹੜੇ ਲਾਈਟ ਕਲਰ ਵਾਲੇ ਕਲੋਥਸ ਆ ਉਹੀ ਇਸ ਵਿੱਚ ਡਿਪ ਕਰਨੇ ਆ ਨਾ, ਕਿਉਂਕਿ ਕਈ ਜਰਸੀਆਂ ਜਾਂ ਜੈਕਟਾਂ ਹੁੰਦੀਆਂ ਜਿਨ੍ਹਾਂ ਦਾ ਰੰਗ ਉਤਰਦਾ ਰਹਿੰਦਾ ਆ ਨਾ, ਤੇ ਇਸ ਕਰਕੇ ਲਾਈਟ ਕਲਰ ਵਾਲੇ ਜਿਹੜੇ ਹੁੰਦੇ ਆ ਉਹਨਾਂ ਦਾ ਰੰਗ ਨਹੀਂ ਉਤਰਦਾ ਗਾ। ਤੇ ਇੱਥੇ ਮੈਂ ਇੱਕ ਜੈਕਟ ਤੇ ਕੋਟੀ ਜਿਹੜੀ ਆ ਉਹ ਡਿਪ ਕਰਤੀ ਸੀ 10 ਮਿੰਟ ਵਾਸਤੇ, ਉਹ ਓਨੇ ਟਾਈਮ ਦੇ ਵਿੱਚ ਮੈਂ ਦੂਸਰੇ ਕੱਪੜੇ ਜਿਹੜੇ ਵਾਸ਼ ਕਰ ਲਏ। ਤੇ ਇਹ ਜਿਹੜੀ ਜਿੱਦਾਂ ਕਿ ਬਾਹਾਂ ਹੁੰਦੀਆਂ ਹਨਾ ਜਾਂ ਕਾਲਰ ਹੁੰਦੇ ਆ ਜਾਂ ਪਾਕਟ ਵਗੈਰਾ ਹੁੰਦੀਆਂ ਤੇ ਉਹਨਾਂ ਨੂੰ ਆਪਾਂ ਸੌਫਟ ਹੱਥਾਂ ਨਾਲ ਮਸਲਣਾ ਆ, ਜ਼ਿਆਦਾ ਉਹਨੂੰ ਰਗੜਨਾ ਨੀਗਾ, ਕਿਉਂਕਿ ਜੇ ਜ਼ਿਆਦਾ ਰਗੜ ਕੇ ਧੋਵਾਂਗੇ ਤਾਂ ਫਿਰ ਬੁਰ ਵਗੈਰਾ ਆ ਜਾਂਦੀ ਆ, ਫਿਰ ਜਿਹੜੇ ਨਵੀਆਂ ਕੋਟੀਆਂ ਜੈਕਟਾਂ ਹੁੰਦੀਆਂ ਆ ਉਹਨਾਂ ਦੀ ਸ਼ਾਈਨ ਖਰਾਬ ਹੋ ਜਾਂਦੀ ਆ ਬੁਰ ਆਉਣ ਤੇ। ਤੇ ਇਸ ਤਰ੍ਹਾਂ ਆਪਾਂ ਇਹ ਕੋਟੀ ਤੇ ਜੈਕਟ ਹੈ ਇਸ ਨੂੰ ਚੰਗੀ ਤਰ੍ਹਾਂ ਸੌਫਟ ਹੱਥਾਂ ਨਾਲ ਬਿਲਕੁਲ ਹੀ ਸਾਫ਼ ਕਰ ਲਿਆ ਆ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਆ, ਤਾਂ ਕਿ ਇਸ ਵਿੱਚ ਜ਼ਿਆਦਾ ਜਿਹੜਾ ਈਜ਼ੀ ਆ ਉਹ ਰਵੇ ਨਾ ਤੇ ਧੋਣਾ ਸੌਖਾ ਹੋ ਜਾਵੇ। ਤੇ ਜਿਹੜਾ ਪਾਣੀ ਬਚਿਆ ਆ ਇਹ ਆਪਾਂ ਦੂਸਰੇ ਕੋਟੀਆਂ, ਜਰਸੀਆਂ, ਸ਼ੋਲ ਧੋਣ ਵਾਸਤੇ ਯੂਜ਼ ਕਰ ਸਕੀਏ। ਤੇ ਇਹ ਕੋਟੀ ਸੀਗੀ ਥੋੜ੍ਹੀ ਜਿਹੀ ਡਾਰਕ ਕਲਰ ਦੀ, ਇਸ ਦਾ ਥੋੜ੍ਹਾ ਜਿਹਾ ਕਲਰ ਉਤਰਦਾ, ਇਸ ਕਰਕੇ ਮੈਂ ਇਸ ਨੂੰ ਬਾਅਦ ਵਿੱਚ ਭਿੰਤਾ ਆ। ਤੇ ਦੂਸਰੀ ਆਪਾਂ ਲਾਈਟ ਕਲਰ ਜਿਹੜੇ ਵੂਲਨ ਕਲੋਥਸ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਵਿੱਚ ਧੋ ਲਿਆ ਤਾਂ ਕਿ ਇਸ ਵਿੱਚ ਬਿਲਕੁਲ ਵੀ ਈਜ਼ੀ ਨਾ ਰਵੇ।
ਤੇ ਬਿਲਕੁਲ ਸਾਫ਼ ਕਰ ਲਿਆ ਇਸ ਨੂੰ ਪਾਣੀ ਦੇ ਵਿੱਚ। ਤੇ ਹੁਣ ਤੁਹਾਨੂੰ ਦੱਸਾਂਗੇ ਵੀ ਆਪਾਂ ਇਸ ਨੂੰ ਡਰਾਇਰ ਕਿਵੇਂ ਕਰ ਸਕਦੇ ਹਾਂ ਤਾਂ ਕਿ ਇਸ ਵਿੱਚ ਬੁਰ ਵਗੈਰਾ ਨਾ ਆਵੇ। ਇਸ ਵਾਸਤੇ ਆਪਾਂ ਕੋਈ ਵੀ ਸੂਤੀ ਕੱਪੜਾ, ਮਲਮਲ ਦੀ ਚੁੰਨੀ ਲੈ ਲੈਣੀ ਆ ਜਿਹਦਾ ਕਲਰ ਨਾ ਉਤਰਦਾ ਹੋਵੇ, ਕਿਉਂਕਿ ਜੇ ਆਪਾਂ ਕਲਰ ਉਤਰਦੇ ਵਾਲਾ ਕੋਈ ਵੀ ਕੱਪੜਾ ਲਵਾਂਗੇ ਤਾਂ ਉਹ ਆਪਣੀਆਂ ਜਰਸੀਆਂ ਨੂੰ, ਜੈਕਟਾਂ ਨੂੰ ਲੱਗ ਜਾਊਗਾ। ਤੇ ਇਸ ਤਰ੍ਹਾਂ ਇਹਨਾਂ ਨੂੰ ਪੋਲੇ ਜਿਹੇ ਹੱਥਾਂ ਨਾਲ ਨਿਚੋੜ ਕੇ ਤੇ ਸੂਤੀ ਕੱਪੜਾ ਜਿਹੜਾ ਆ ਉਹ ਆਪਾਂ ਉਸ ਦੇ ਵਿੱਚ ਇਹ ਤਹਿ ਲਾ ਕੇ ਰੱਖਦੇ ਆ ਨਾ, ਕਿਉਂਕਿ ਜੇ ਆਪਾਂ ਉਵੇਂ ਇਕੱਠੇ ਜਿਹੇ ਕਰਕੇ ਪਾਵਾਂਗੇ ਤਾਂ ਫਿਰ ਉਹ ਗੁੱਛਾ ਮੁੱਛਾ ਜਿਹਾ ਹੋ ਜਾਣਗੇ ਤੇ ਉਹਨਾਂ ਦੇ ਵਿੱਚ ਸਲਵਟਾਂ ਬਹੁਤ ਪੈ ਜਾਣਗੀਆਂ, ਜਿਸ ਨਾਲ ਵੀ ਉਹਨਾਂ ਦੀ ਸ਼ਾਈਨ ਖਰਾਬ ਹੋ ਜਾਂਦੀ ਆ। ਤੇ ਇਸ ਤਰ੍ਹਾਂ ਆਪਾਂ ਗੰਢ ਨੂੰ ਬੰਨ੍ਹ ਲਿਆ ਤੇ ਡਰਾਇਰ ਦੇ ਵਿੱਚ ਸਿੱਧਾ ਸਿੱਧਾ ਰੱਖਤਾ ਆ। ਤੇ ਕਿਉਂਕਿ ਜੇ ਆਪਾਂ ਥੋੜ੍ਹੀ ਠੰਡ ਵਿੱਚ ਧੋ ਰਹੇ ਹਾਂ ਤਾਂ ਫਿਰ ਇਸ ਨੂੰ ਸੁਕਾਉਣਾ ਔਖਾ ਹੋ ਜਾਂਦਾ, ਕਈਆਂ ਕੋਲ ਇੰਨੀ ਜਗ੍ਹਾ ਵੀ ਨਹੀਂ ਹੁੰਦੀ ਹੈ ਨਾ ਜਿੱਥੇ ਉਹ ਸੁਕਾ ਸਕਣ। ਤੇ ਲੋ ਜੀ, ਇਸ ਤਰ੍ਹਾਂ ਆਪਾਂ ਡਰਾਇਰ ਕਰ ਲਏ ਆ ਤੇ ਹੁਣ ਇਸ ਨੂੰ ਆਪਾਂ ਕਰ ਲਾਂਗੇ ਉਲਟਾ। ਬਟਨ ਵਗੈਰਾ ਆਪਾਂ ਪਹਿਲਾਂ ਹੀ ਚੈੱਕ ਕਰ ਲਏ ਸੀ, ਕਿਉਂਕਿ ਕਈ ਵਾਰ ਧੋਂਦੇ ਵਕਤ ਗੁੰਮ ਜਾਂਦੇ ਆ, ਫਿਰ ਉਹਦੇ ਨਾਲ ਦੇ ਜਿਹੜੇ ਬਟਨ ਵਗੈਰਾ ਮਿਲਦੇ ਨਹੀਂ ਗੇ ਨਾ, ਫਿਰ ਮੁਸ਼ਕਿਲ ਹੋ ਜਾਂਦੀ ਆ। ਤੇ ਇਸ ਕਰਕੇ ਆਪਾਂ ਪਹਿਲਾਂ ਹੀ ਚੈੱਕ ਕਰ ਲਿਆ ਸੀ, ਸਾਰੇ ਸਹੀ ਸੀ। ਪਾਕਟ ਵਗੈਰਾ ਵੀ ਚੈੱਕ ਕਰ ਲਈਆਂ ਸੀਗੀਆਂ। ਤੇ ਪਹਿਲਾਂ ਆਪਾਂ ਨੂੰ ਇਹ ਵੀ ਚੈੱਕ ਕਰ ਲੈਣਾ ਚਾਹੀਦਾ ਕਿ ਪਾਕਟ ਦੇ ਵਿੱਚ ਕੋਈ ਸਮਾਨ ਵਗੈਰਾ ਤਾਂ ਨਹੀਂ ਗਾ। ਕਈ ਵਾਰੀ ਉਹ ਵਾਸ਼ਿੰਗ ਮਸ਼ੀਨ 'ਚ ਕੋਈ ਵਾਸ਼ ਕਰਦੇ ਆ ਤਾਂ ਫਿਰ ਵਾਸ਼ਿੰਗ ਮਸ਼ੀਨ ਦਾ ਵੀ ਨੁਕਸਾਨ ਹੋ ਜਾਂਦਾ ਆ। ਤੇ ਇਸ ਨੂੰ ਆਪਾਂ ਉਲਟਾ ਕਰ ਲੈਣਾ ਆ, ਕਿਉਂਕਿ ਉਲਟਾ ਕਰਨ ਦੇ ਨਾਲ ਫਿਰ ਜਦੋਂ ਆਪਾਂ ਧੁੱਪ ਵਿੱਚ ਸੁਕਾਉਂਦੇ ਆ ਤੇ ਇਹਦਾ ਕਲਰ ਵਗੈਰਾ ਖਰਾਬ ਨਹੀਂ ਹੁੰਦਾ। ਤੇ ਇਸ ਤਰ੍ਹਾਂ ਤੁਸੀਂ ਹੈਂਗਰ ਲੈ ਕੇ ਉਸ ਵਿੱਚ ਹੈਂਗ ਕਰ ਲੈਣਾ ਆ, ਕਿਉਂਕਿ ਅਗਰ ਆਪਾਂ ਹੈਂਗਰ ਦੇ ਵਿੱਚ ਇਸ ਨੂੰ ਸੁੱਕਣਾ ਪਾਉਂਦੇ ਨਾ ਤਾਂ ਫਿਰ ਇਸ ਦੀ ਕੋਈ ਚੀਜ਼ ਲੂਜ਼ ਨਹੀਂ ਹੁੰਦੀ ਗੀ, ਹੈ ਨਾ। ਜੇ ਉਵੇਂ ਆਪਾਂ ਤਾਰ ਵਗੈਰਾ ਤੇ ਸੁੱਕਣੇ ਪਾ ਦਿੰਦੇ ਆ ਤੇ ਕੋਈ ਕਿਸੇ ਦੀ ਬਾਂਹ ਖੁੱਲ੍ਹੀ ਹੋ ਜਾਂਦੀ ਆ ਤੇ ਕੋਈ ਜਿਹੜੀ ਆ ਲੂਜ਼ ਹੋ ਜਾਂਦੀ ਆ, ਫਿਰ ਉਹਦੀ ਜਿਹੜੀ ਸ਼ੇਪ ਹੁੰਦੀ ਆ ਨਾ ਜਰਸੀ ਦੀ, ਉਹ ਖਰਾਬ ਹੋ ਜਾਂਦੀ ਆ। ਤੇ ਇਸ ਕਰਕੇ ਆਪਾਂ ਮਜ਼ਬੂਤ ਹੈਂਗਰ ਲੈ ਕੇ ਉਸਨੂੰ ਤਾਰ 'ਤੇ ਸੁੱਕਣਾ ਪਾਉਣਾ ਤੇ ਬਾਹਲੀ ਤੇਜ਼ ਧੁੱਪ 'ਚ ਨਹੀਂ ਇਹਨੂੰ ਰੱਖਣਾ ਗਾ। ਇਹ ਮੈਂ ਸੁਬਹ ਦੀ ਹਲਕੀ ਜਿਹੀ ਧੁੱਪ ਹੈ ਜਦੋਂ ਅਸੀਂ ਇਹਨਾਂ ਨੂੰ ਸੁਕਾ ਰਹੀ ਹਾਂ, ਕਿਉਂਕਿ ਤੇਜ਼ ਧੁੱਪ ਨਾਲ ਇਹਨਾਂ ਦਾ ਰੰਗ ਖਰਾਬ ਹੋ ਜਾਂਦਾ ਹੈ, ਜਿਸ ਨਾਲ ਡੱਲ ਜਿਹੇ ਹੋ ਜਾਂਦੇ ਆ। ਤੇ ਹਮੇਸ਼ਾ ਹੀ ਇਸ ਨੂੰ ਲਾਈਟ ਧੁੱਪ ਦੇ ਵਿੱਚ ਸੁਕਾਉਣਾ ਚਾਹੀਦਾ ਆ। ਇਹ ਆਪਾਂ ਹੁਣ ਸੁੱਕਣੇ ਪਾਤੇ ਆ। ਹਾਂਜੀ, ਜੇ ਤੁਹਾਡੇ ਕੋਲ ਕੋਈ ਮਜ਼ਬੂਤ ਹੈਂਗਰ ਹੈ ਨਹੀਂ ਗੇ ਜਾਂ ਤੁਹਾਡੇ ਕੋਲ ਸੁਕਾਉਣ ਦਾ ਸਪੇਸ ਬਹੁਤ ਘੱਟ ਹੈ ਤੇ ਤੁਸੀਂ ਦੂਸਰੇ ਇਸ ਤਰੀਕੇ ਨਾਲ ਵੀ ਆਪਣੇ ਵੁਲਨ ਕਲੋਥਸ ਸੁਕਾ ਸਕਦੇ ਆ। ਇਸ ਵਾਸਤੇ ਆਪਾਂ ਮੰਜੇ ਤੇ ਇੱਕ ਮਲਮਲ ਦਾ ਦੁਪੱਟਾ ਜਿਹੜਾ ਆ ਉਹ ਖਿਲਾਰ ਲਿਆ ਆ ਤੇ ਉਸ ਦੇ ਉੱਤੇ ਆਪਾਂ ਡਰਾਈ ਕੀਤੇ ਹੋਏ ਜਿਹੜੀ ਜੈਕਟ ਆ ਉਹ ਸੁੱਕਣੀ ਪਾਤੀ। ਇਸ ਤਰ੍ਹਾਂ ਸਿੱਧੀ ਸਿੱਧੀ ਹੋਊਗੀ ਬਿਲਕੁਲ, ਇਹਦੀ ਸ਼ੇਪ ਨਹੀਂ ਖਰਾਬ ਹੋਊਗੀ, ਕੋਈ ਬਾਜੂ ਵਗੈਰਾ ਕਾਲਰ ਵਗੈਰਾ ਇਹਦੇ ਲੂਜ਼ ਨਹੀਂ ਹੋਣਗੇ। ਇਸ ਤਰ੍ਹਾਂ ਤੁਸੀਂ ਆਪਦੇ ਵੁਲਨ ਕਲੋਥਸ ਨੂੰ ਵਧੀਆ ਵਾਸ਼ ਕਰਕੇ ਸੁਕਾ ਸਕਦੇ ਆ ਤੇ ਧੁੱਪ ਤੋਂ ਵੀ ਬਚਾ ਸਕਦੇ ਆ ਤੇ ਬੁਰ ਹੋਣ ਤੋਂ ਵੀ ਇਹਨਾਂ ਨੂੰ ਬਚਾ ਸਕਦੇ ਆ। ਤਾਂ ਲਓ ਜੀ, ਇੱਥੇ ਜਿਹੜੇ ਆਪਣੇ ਵੁਲਨ ਕਲੋਥਸ ਆ ਸੁੱਕ ਚੁੱਕੇ ਆ, ਜੋ ਕਿ ਆਪਾਂ ਕੋਟੀ, ਜੈਕਟ, ਕੋਟ ਜੋ ਵੀ ਧੋਤੇ ਸੀਗੇ ਸੁੱਕ ਚੁੱਕੇ ਆ। ਤੇ ਹੁਣ ਇਸ ਨੂੰ ਆਪਾਂ ਹੈਂਗਰ ਚੋਂ ਕੱਢ ਕੇ ਕਰ ਲੈਂਦੇ ਆ ਸਿੱਧੇ। ਤੇ ਹੁਣ ਤੁਹਾਨੂੰ ਮੈਂ ਦੱਸਦੀ ਆ ਵੀ ਇਸ ਨੂੰ ਤੁਸੀਂ ਕਿਵੇਂ 7-8 ਮਹੀਨਿਆਂ ਵਾਸਤੇ ਸਟੋਰ ਕਰਕੇ ਰੱਖ ਸਕਦੇ ਆ ਤਾਂ ਕਿ ਇਸ ਵਿੱਚ ਕੋਈ ਸੀਲਨ ਵਗੈਰਾ ਨਾ ਆਵੇ, ਕੋਈ ਬਦਬੂ ਨਾ ਆਵੇ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਲੈਣਾ ਕੋਈ ਵੀ ਹਿੱਸਾ ਜਿਹੜਾ ਆ ਇਹਨਾਂ ਕੱਪੜਿਆਂ ਦਾ ਕੋਈ ਵੀ ਸਿੱਲਾ ਨਾ ਰਹਿ ਜਾਵੇ, ਕਿਉਂਕਿ ਜਦੋਂ ਸਿੱਲਾ ਰਹਿ ਜਾਂਦਾ ਨਾ, ਫਿਰ ਉਹ 'ਚੋਂ ਅਜੀਬ ਜਿਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਤੇ ਇਸ ਕਰਕੇ ਆਪਾਂ ਚੈੱਕ ਕਰ ਲਿਆ, ਬਿਲਕੁਲ ਜਿਹੜੀ ਇਹਨਾਂ ਨੂੰ ਧੁੱਪ ਲੱਗ ਗਈ ਆ, ਕਿਉਂਕਿ ਆਪਾਂ ਇਹਨਾਂ ਨੂੰ ਉਲਟ ਪੁਲਟ ਕਰਕੇ ਸੁਕਾ ਲਿਆ ਸੀਗਾ, ਹਨਾ, ਤਾਂ ਕਿ ਹਰ ਹਿੱਸਾ ਜਿਹੜਾ ਕੱਪੜੇ ਦਾ ਸੁੱਕ ਜਾਵੇ, ਧੁੱਪ ਲੱਗ ਜਾਵੇ। ਤੇ ਇਸ ਤਰ੍ਹਾਂ ਤੁਸੀਂ ਇਹ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਵਲੌਗ ਸ਼ੇਅਰ ਕੀਤਾ ਹੋਇਆ, ਤੁਸੀਂ ਵੂਲਨ ਕਲੋਥਸ ਨੂੰ ਕਿੱਦਾਂ ਘੱਟ ਤੋਂ ਘੱਟ ਜਗ੍ਹਾ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਇਸ ਵਾਸਤੇ ਤੁਸੀਂ ਆਪਣਾ ਪਹਿਲਾਂ ਵਾਲਾ ਵਲੌਗ ਦੇਖ ਸਕਦੇ ਹੋ ਜੀ। ਤੇ ਚਲੋ ਜੀ, ਇਹ ਵਾਲੀ ਜਰਸੀ ਜਿਹੜੀ ਸੀਗੀ ਆਪਣੀ ਵਧੀਆ ਸੀਗੀ, ਇਸ ਨੂੰ ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਸੀਗੀ, ਕਿਉਂਕਿ ਇਹਦਾ ਡਿਜ਼ਾਈਨ ਜਿਹੜਾ ਥੋੜ੍ਹਾ ਅੱਡ ਜਿਹੇ ਤਰੀਕੇ ਦਾ ਬਣਿਆ ਹੋਇਆ ਹੈ। ਤੇ ਇਸ ਕਰਕੇ ਆਪਾਂ ਇਸ ਨੂੰ ਇਸ ਤਰ੍ਹਾਂ ਤਹਿ ਲਾ ਕੇ ਤੇ ਤਹਿ ਦੇ ਵਿੱਚ ਇਨਸਰਟ ਕਰਕੇ ਰੱਖਤਾ ਆ। ਤੇ ਇਸ ਤਰ੍ਹਾਂ ਤਹਿ ਲਾਉਣ ਨਾਲ ਇਹ ਵਧੀਆ ਰਹੂਗੀ, ਜਦੋਂ ਵੀ ਆਪਾਂ ਨੈਕਸਟ ਸਰਦੀ ਦੇ ਵਿੱਚ ਇਸ ਨੂੰ ਵਰਤਾਂਗੇ ਤੇ ਇਸ ਵਿੱਚ ਬਿਲਕੁਲ ਵੀ ਸਲਵਟਾਂ ਨਹੀਂ ਪੈਣਗੀਆਂ। ਤੇ ਹੁਣ ਜੈਕਟ ਹੈ ਜਿਹੜੀ, ਇਹਦੇ ਵੀ ਆਪਾਂ ਬਟਨ ਵਗੈਰਾ ਲਾ ਕੇ ਇਸ ਨੂੰ ਵੀ ਤਹਿ ਵਗੈਰਾ ਲਾ ਕੇ ਰੱਖ ਲੈਂਦੇ ਆ, ਕਿਉਂਕਿ ਇਹਨਾਂ ਨੂੰ ਆਪਾਂ ਬਿਲਕੁਲ ਸਿੱਧੇ ਸਿੱਧੇ ਧੋਤਾ ਸੀ, ਸਿੱਧੇ ਸਿੱਧੇ ਸੁੱਕਣਾ ਪਾਇਆ ਸੀ, ਇਸ ਕਰਕੇ ਇਹਨਾਂ ਵਿੱਚ ਸਲਵਟਾਂ ਨਹੀਂ ਪਈਆਂ। ਬਾਕੀ ਇਹ ਜਿਹੜੇ ਉੱਨ ਵਾਲੇ ਕੱਪੜੇ ਹੁੰਦੇ ਆ, ਜੇ ਅਸੀਂ ਆਪ ਨੂੰ ਬੈਸਟ ਤਰੀਕੇ ਨਾਲ ਧੋਂਦੇ ਆ, ਬੈਸਟ ਤਰੀਕੇ ਨਾਲ ਸੁਕਾਉਂਦੇ ਆ, ਤੇ ਇਹਦੇ ਵਿੱਚ ਵਲ ਵਗੈਰਾ ਨਹੀਂ ਪੈਂਦੇ ਆ। ਇਸ ਲਈ ਆਪਾਂ ਨੂੰ ਪ੍ਰੈਸ ਕਰਨ ਦੀ ਵੀ ਨਹੀਂ ਜ਼ਰੂਰਤ। ਹਾਂਜੀ, ਜਿਹੜੇ ਕੁਝ ਕੱਪੜੇ ਜਿਨ੍ਹਾਂ ਤੇ ਵਲ ਪੈ ਜਾਂਦੇ ਆ, ਉਹਨਾਂ ਨੂੰ ਮੈਂ ਹੁਣ ਦੱਸਦੀ ਹਾਂ ਤੁਸੀਂ ਕਿਵੇਂ ਪ੍ਰੈਸ ਕਰ ਸਕਦੇ। ਜਿਵੇਂ ਕਿ ਇਹ ਜੈਕਟ ਹੈ, ਇਸ ਤੇ ਟੈਟੂ ਬਣਿਆ ਹੋਇਆ ਨਾ, ਜੇ ਆਪਾਂ ਡਾਇਰੈਕਟ ਪ੍ਰੈਸ ਕਰਾਂਗੇ ਤਾਂ ਆਪਣੀ ਪ੍ਰੈਸ ਤੇ ਵੀ ਚਿਪਕ ਜੂਗਾ ਤੇ ਇਹ ਜੈਕਟ ਜਿਹੜੀ ਆ ਇਹ ਵੀ ਖਰਾਬ ਹੋ ਜੂਗੀ। ਇਸ ਕਰਕੇ ਇਸ ਵਾਸਤੇ ਆਪਾਂ ਨੂੰ ਜਾਂ ਤਾਂ ਕੋਈ ਸੂਤੀ ਮਲਮਲ ਦਾ ਕੱਪੜਾ ਲੈ ਲੈਣਾ, ਉਹ ਰੱਖ ਲੈਣਾ, ਤਾਂ ਪ੍ਰੈਸ ਨੂੰ ਜ਼ਿਆਦਾ ਗਰਮ ਨਹੀਂ ਕਰਨਾ ਆ, ਤੇ ਹਲਕੀ ਜਿਹੀ ਗਰਮ ਕਰਕੇ ਤੇ ਇਸ ਤੇ ਜਿਹੜਾ ਆ ਆਪਾਂ ਪ੍ਰੈਸ ਕਰਨੀ ਆ। ਇਸ ਨਾਲ ਇਹਦੇ ਜਿਹੜੇ ਵਲ ਵਗੈਰਾ ਉਹ ਨਿਕਲ ਜਾਣਗੇ ਤੇ ਇਹਦੀ ਸ਼ਾਈਨ ਜਿਹੜੀ ਆ ਉਹ ਬਣ ਜੂਗੀ। ਤੇ ਇਸ ਦੀ ਜਗ੍ਹਾ ਤੇ ਤੁਸੀਂ ਕੋਈ ਅਖਬਾਰ ਵੀ ਲੈ ਸਕਦੇ ਹੋ, ਕੋਈ ਵੀ ਪੇਪਰ ਲੈ ਸਕਦੇ ਹੋ, ਪੇਪਰ ਰੱਖ ਕੇ ਤੇ ਉਹ ਵੀ ਪ੍ਰੈਸ ਕਰ ਸਕਦੇ ਹੋ। ਇਸ ਤਰ੍ਹਾਂ ਕੱਪੜੇ ਦੀ ਸ਼ਾਈਨ ਬਣੀ ਰਹਿੰਦੀ ਆ। ਤੇ ਲਓ ਜੀ, ਜਿਹੜੇ ਕੱਪੜੇ ਪ੍ਰੈਸ ਕਰਨ ਵਾਲੇ ਸੀਗੇ ਉਹ ਆਪਾਂ ਕਰ ਲਏ, ਤੇ ਜਿਹੜੇ ਨਹੀਂ ਕਰਨੇ ਸੀਗੇ ਉਹਨਾਂ ਨੂੰ ਆਪਾਂ ਤਹਿ ਲਾ ਕੇ ਤੇ ਇਸ ਤਰ੍ਹਾਂ ਕੋਈ ਵੀ ਪੋਲੀ ਬੈਗ ਜਾਂ ਕੋਈ ਪੈਕਿੰਗ ਵਾਲੇ ਲਿਫਾਫੇ ਹੁੰਦੇ ਆ, ਉਸ ਵਿੱਚ ਪਾ ਕੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਤਾਂ ਕਿ ਅਗਲੀ ਸਰਦੀ ਦੇ ਵਿੱਚ ਇਹਨਾਂ ਦਾ ਵਧੀਆ ਯੂਜ਼ ਕਰ ਸਕੇ। ਇਹ ਸੀਗੀ ਜੀ ਅੱਜ ਆਪਣੀ ਛੋਟੀ ਜਿਹੀ ਵੀਡੀਓ। ਟ੍ਰਿਕ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਸਰਦੀਆਂ ਵਾਲੇ ਵੂਲਨ ਕਲੋਥਸ ਨੂੰ ਸੇਵ ਕਰਕੇ ਰੱਖ ਸਕਦੇ ਹੋ, ਤਾਂ ਕਿ ਉਹਨਾਂ ਦੇ ਵਿੱਚ ਕੋਈ ਸਮੈਲ ਨਾ ਆਵੇ ਤੇ ਨੈਕਸਟ ਸਰਦੀ ਵਿੱਚ ਯੂਜ਼ ਕਰਨ 'ਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਬਿਲਕੁਲ ਸ਼ਾਈਨ ਉਵੇਂ ਹੀ ਬਣੀ ਰਵੇ ਜੀ। ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰ ਰਹੇ ਹਾਂ। ਨੈਕਸਟ ਵੀਡੀਓ ਦੇਖਣ ਵਾਸਤੇ ਚੈਨਲ ਕਰ ਲਿਓ ਸਬਸਕ੍ਰਾਈਬ ਜੀ।